ਦੇਖੋ ਜੀ, ਅੱਜ ਲੋਕਤੰਤਰ ਵਾਸਤੇ ਬਹੁਤ ਵੱਡਾ ਦਿਨ ਆ ਤੇ ਮੈਂ ਸਾਰੇ ਮੈਂ ਅੱਜ ਆਪਣੀ ਵੋਟ ਵੋਟ ਆ ਜਿਹੜੀ ਕਾਸਟ ਕਰਕੇ ਆਇਆ ਸਾਰੀ ਫੈਮਿਲੀ ਨਾਲ, ਮੇਰੇ ਮਾਤਾ ਜੀ ਮੇਰੇ ਨਾਲ ਨੇ, ਮੇਰੇ ਧਰਮ ਪਤਨੀ ਮੇਰੇ ਨਾਲ ਨੇ, ਤੇ ਮੈਂ ਸਾਰੇ ਬਰਨਾਲੇ ਦੇ ਲੋਕਾਂ ਨੂੰ ਅਪੀਲ ਕਰਨੀ ਚਾਹੁੰਦਾ ਵੀ ਆਪਣੀ ਵੋਟ ਦਾ ਜਿਹੜਾ ਇਸਤੇਮਾਲ ਆ ਉਹ ਜ਼ਰੂਰ ਕਰੋ, ਕਿਉਂਕਿ ਜਿਹੜਾ ਵੋਟ ਦਾ ਹੱਕ ਮਿਲਿਆ ਆਪਾਂ ਨੂੰ ਸਾਡੇ ਸ਼ਹੀਦਾਂ ਦੀਆਂ ਕੁਰਬਾਨੀਆਂ ਨਾਲ ਮਿਲਿਆ। ਸੋ ਕੋਈ ਵੀ ਇਹ ਨਾ ਸਮਝੇ ਵੀ ਮੇਰੀ ਇੱਕ ਵੋਟ ਨਾਲ ਕੀ ਹੁੰਦਾ, ਨਹੀਂ, ਕਹਿੰਦੇ ਹੁੰਦੇ ਨੇ ਬੂੰਦ ਬੂੰਦ ਨਾਲ ਸਾਗਰ ਭਰਦਾ। ਸੋ ਸਾਰਿਆਂ ਨੂੰ ਵੋਟ ਆ ਜਿਹੜੀ ਜ਼ਰੂਰ ਕਾਸਟ ਕਰਨੀ ਚਾਹੀਦੀ।
ਬਾਠ ਸਾਹਿਬ, ਤੁਸੀਂ ਕੰਪੇਨ ਕੀਤੀ ਹੈ, ਕਿਸ ਤਰ੍ਹਾਂ ਦਾ ਰਿਸਪੌਂਸ ਰਿਹਾਗਾ, ਤੁਹਾਨੂੰ ਕੀ ਅੰਦਾਜ਼ਾ ਲੱਗ ਰਿਹਾ ਹੈਗਾ ਹਲਕੇ ਦੇ ਵੋਟ?
ਕੀ ਉਮੀਦ ਲੱਗਦੀ ਹੈ?
ਤੁਸੀਂ ਦੇਖੋ ਜੀ, ਬਹੁਤ ਵਧੀਆ ਰਿਸਪਾਂਸ ਪਿਛਲੇ ਦਸ ਦਿਨਾਂ ਤੋਂ ਕੰਪੇਨ ਸੀ ਜਿਹੜੀ ਬਹੁਤ ਭਖ ਚੁੱਕੀ ਸੀ ਤੇ ਬਹੁਤ ਵਧੀਆ ਹੁਲਾਰਾ ਜਿਹੜਾ, ਬਹੁਤ ਵਧੀਆ ਹੰਗਾਰਾ ਲੋਕਾਂ ਵੱਲੋਂ ਮਿਲਿਆ। ਤੇ ਜਿਹੜੀ ਸਭ ਤੋਂ ਵੱਡੀ ਗੱਲ ਉਹ ਇਹ ਇਹ ਹੋਈ ਵੀ ਅਠਾਰਾਂ ਤਰੀਕ ਨੂੰ ਲਾਸਟ ਸੀ ਜਿਹੜਾ ਚੋਣ ਕੰਪੇਨ ਦਾ ਦਿਨ, ਉਸ ਦਿਨ ਸਾਰੀਆਂ ਪਾਰਟੀਆਂ ਨੇ ਰੋਡ ਸ਼ੋਅ ਦੀ ਪਰਮਿਸ਼ਨ ਲਈ, ਸਾਰੀਆਂ ਪਾਰਟੀਆਂ ਨੇ, ਔਨ ਰਿਕਾਰਡ ਇਹ ਗੱਲਾਂ ਨੇ, ਪਰ ਕਿਸੇ ਨੇ ਵੀ ਰੋਡ ਸ਼ੋਅ ਨਹੀਂ ਕੱਢਿਆ। ਰੋਡ ਸ਼ੋਅ ਸਿਰਫ ਤੇ ਸਿਰਫ ਮਤਲਬ ਕਿ Gurdeep Bath ਨੇ ਕੀਤਾ, ਕਿਉਂਕਿ Gurdeep Bath ਦੇ ਜਿਹੜੇ ਰੋਡ ਸ਼ੋਅ ਦੇ ਵਿੱਚ ਲੋਕ ਆਪ ਮੁਹਾਰੇ ਪਹੁੰਚੇ, ਆਪਣੀਆਂ ਗੱਡੀਆਂ ਲੈ ਕੇ, ਆਪਣੇ ਟਰੈਕਟਰ ਲੈ ਕੇ, ਆਪਣੇ ਵਹੀਕਲ ਮੋਟਰਸਾਈਕਲ ਲੈ ਕੇ। ਸੋ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਵਹੀਕਲ ਆਏ। ਸੋ ਇਹੀ ਕਾਰਨ ਸੀ ਵੀ ਦੂਜੀਆਂ ਪਾਰਟੀਆਂ ਨੂੰ ਸਾਰੀਆਂ ਨੂੰ ਰੋਡ ਸ਼ੋਅ ਵਿਡਰਾਅ ਕਰਨਾ ਪੈ ਗਿਆ, ਕਿਉਂਕਿ ਉਹਨਾਂ ਨੂੰ ਪਤਾ ਲੱਗ ਚੁੱਕਿਆ ਸੀ ਵੀ ਉਹਨਾਂ ਦੇ ਨਾਲ ਲੋਕ ਨਹੀਂ ਆ ਰਹੇ, ਉਹਨਾਂ ਨੂੰ ਇਕੱਠ ਨਹੀਂ ਹੋ ਰਿਹਾ ਸੀ। ਸੋ ਇੱਥੋਂ ਪਤਾ ਲੱਗਦਾ ਵੀ ਬਰਨਾਲੇ ਦੇ ਲੋਕ ਕਿਹਨੂੰ ਪਿਆਰ ਕਰਦੇ ਆ ਤੇ ਕਿਹਦੇ ਨਾਲ ਜਾ ਰਹੇ ਆ।
ਬਾਠ ਸਾਹਿਬ, ਅੱਜ ਅੱਜ ਸਾਰੇ ਕਿਤੇ ਬੂਥ ਲਗਾਏ ਗਏ ਨੇ, ਜਿਵੇਂ ਚੈਲੰਜ ਕਰ ਰਹੇ ਸੀ ਬੂਥ ਨਹੀਂ ਲੱਗਣੇ।
ਦੇਖੋ ਜੀ, ਬੂਥ ਵੀ ਲੱਗਣਗੇ ਤੇ ਵੋਟ ਵੀ ਪਊਗੀ, ਕਿਉਂਕਿ Gurdeep Bath ਲੋਕਾਂ ਦੇ ਦਿਲਾਂ 'ਚ ਵਸਦਾ। ਸੋ ਕੱਲਾ ਕਾਗਜ਼ ਉਹਨਾਂ ਤੇ ਪਰਚੇ ਲਾਉਣ ਨਾਲ, ਕੰਧਾਂ ਤੇ ਪਰਚੇ ਲਾਉਣ ਨਾਲ ਕੁਝ ਨਹੀਂ ਹੁੰਦਾ। ਉਹ ਹੋ ਸਕਦਾ ਇਹਨਾਂ ਦੇ ਵੱਧ ਹੋਣ, ਕਿਉਂਕਿ ਮੈਂ ਤਾਂ ਮੇਰੇ ਕੋਲ ਤਾਂ ਰਿਸੋਰਸਿਸ ਨਹੀਂ ਕੋਈ, ਮੈਂ ਤਾਂ ਆਮ ਜਿਹਾ ਬੰਦਾ, ਸੋ ਉਹ ਚੀਜ਼ਾਂ ਮੇਰੇ ਕੋਲ ਨਹੀਂ ਹੈਗੀਆਂ। ਪਰ Gurdeep Bath ਆ ਜਿਹੜਾ ਲੋਕਾਂ ਦੇ ਦਿਲਾਂ 'ਚ ਵਸਦਾ ਤੇ ਲੋਕ ਇਸ ਗੱਲ ਦਾ ਸਬੂਤ ਆ ਜਿਹੜਾ ਤੇਈ ਤਰੀਕ ਨੂੰ ਆਪਾਂ ਨੂੰ ਦੇ
ਭਾਵੇਂ ਸਰਕਾਰੀ ਤੰਤਰ ਦਾ ਕਾਫੀ ਜਿਹੜਾ ਪ੍ਰਭਾਵ ਵੀ ਰਿਹਾ, ਮਤਲਬ ਉਸ ਚੀਜ਼ ਦਾ ਪ੍ਰੈਸ਼ਰ ਵੀ ਰਿਹਾ, ਪਰ Gurdeep Bath ਦੇ ਸਮਰਥਕ ਜਾਂ Gurdeep Bath ਆਪ ਕਿਸ ਤਰ੍ਹਾਂ ਤਸਵੀਰ ਜਿਹੜੀ ਉਹ ਸਾਹਮਣੇ ਆਈ?
ਦੇਖੋ, ਸਰਕਾਰਾਂ ਜ਼ੋਰ ਲਾਉਂਦੀਆਂ ਨੇ ਜੀ, ਲਾਇਆ ਗਿਆ। ਕੱਲ ਵੀ ਸਾਡਾ ਰੋਡ ਸ਼ੋਅ, ਪਰਸੋਂ ਸਾਡਾ ਰੋਡ ਸ਼ੋਅ ਵੀ ਰੋਕਣ ਦੀ ਕੋਸ਼ਿਸ਼ ਕੀਤੀ ਗਈ ਆ, ਪਰ ਉਹ ਚੀਜ਼ਾਂ ਵੀ ਦੇਖੋ ਲੋਕਾਂ ਦੀ ਕਚਹਿਰੀ 'ਚ ਨੇ। ਲੋਕ ਸਾਰਾ ਕੁਝ ਲੋਕ ਭਲੀ ਭਾਤੀ ਜਾਣਦੇ ਆ, ਲੋਕ ਬਹੁਤ ਇੰਟੈਲੀਜੈਂਟ ਨੇ, ਬਹੁਤ ਸਮਝਦਾਰ ਨੇ, ਬਹੁਤ ਸਮਝਦਾਰੀ ਨਾਲ ਲੋਕ ਨੇ ਜਿਹੜੇ ਵੋਟ ਕਰਦੇ ਨੇ। ਸੋ ਲੋਕਾਂ ਨੂੰ ਸਾਰਾ ਕੁਝ ਪਤਾ।
ਆਜ਼ਾਦ ਉਮੀਦਵਾਰ ਹੈਗੇ ਆ, ਆਜ਼ਾਦ ਉਮੀਦਵਾਰ ਦੇ ਤੌਰ ਤੇ ਤੁਸੀਂ ਚੋਣ ਲੜ ਰਹੇ ਹੈਗੇ ਆ, ਜਿੱਤ ਜਾਣ ਤੋਂ ਬਾਅਦ ਕਿਹੜੀ ਪਾਰਟੀ ਨਾਲ ਤੁਸੀਂ ਜਾਣੀ ਕਿ ਜਾਓ?
ਬਾਠ ਜੀ, ਜੇ ਗੱਲ ਕਰੀਏ ਤਾਂ
ਦੇਖੋ ਜੀ, ਨਾ ਤਾਂ ਆਜ਼ਾਦ ਉਮੀਦਵਾਰ ਚੋਣ ਲੜਨ ਵੇਲੇ ਜਿਹੜਾ ਮੈਂ ਫੈਸਲਾ ਕੀਤਾ ਸੀ, ਨਾ ਤਾਂ ਉਹ ਮੈਂ ਇਕੱਲੇ ਨੇ ਕੀਤਾ ਸੀ, ਕੋਈ ਡਰਾਇੰਗ ਰੂਮ 'ਚ ਬੈਠ ਕੇ ਕੀਤਾ ਸੀ। ਮੈਂ ਲੋਕਾਂ ਦੀ ਰਾਏ ਨਾਲ ਹੀ ਉਹ ਫੈਸਲਾ ਕੀਤਾ ਸੀ, ਸਮਰਥਕਾਂ ਦੀ ਰਾਏ ਨਾਲ ਹੀ ਉਹ ਫੈਸਲਾ ਕੀਤਾ ਸੀ। ਜੇ ਆਉਣ ਵਾਲੇ ਸਮੇਂ 'ਚ ਕੋਈ ਇਹੀ ਜਿਹੀ ਆਪਾਂ ਨੂੰ ਕੋਈ ਫੈਸਲਾ ਲੈਣਾ ਪੈਂਦਾ ਤਾਂ ਡਰਾਇੰਗ ਰੂਮ 'ਚ ਬੈਠ ਕੇ ਕਦੇ ਉਹ ਫੈਸਲਾ ਨਹੀਂ ਹੋਊਗਾ। ਪੂਰੇ ਬਰਨਾਲੇ ਦੇ ਹਲਕੇ ਦੇ ਵੋਟਰਾਂ ਤੋਂ ਪੁੱਛ ਕੇ ਹੀ Gurdeep Bath ਫੈਸਲਾ ਲਊ।
Gurdeep Bath ਦੀ ਸਭ ਤੋਂ ਵੱਡੀ ਲੜਾਈ ਕੀ ਨਾ ਫਾਈਟ ਕੀ ਨਾ ਮੰਨਦੇ ਨੇ?
Gurdeep Bath ਦੀ ਸਭ ਤੋਂ ਵੱਡੀ ਲੜਾਈ ਹੈ ਜਿਹੜੀ ਬਰਨਾਲੇ 'ਚ ਹੋ ਰਹੀ ਕਰਪਸ਼ਨ ਨਾਲ ਆ, ਬਰਨਾਲੇ 'ਚ ਹੋ ਰਹੀ ਘੂਸਖੋਰੀ ਨਾਲ ਆ, ਬਰਨਾਲੇ ਦੀ ਜਿਹੜੀ ਕ- ਅਹ ਮਤਲਬ ਕਿ ਕਰਪਸ਼ਨ ਜਿਹੜੀ ਬਰਨਾਲੇ 'ਚ ਹੋ ਰਹੀ ਆ, ਉਹਦੇ ਨਾਲ ਮੇਰੀ ਲੜਾਈ ਆ। ਬਰਨਾਲੇ ਦੀਆਂ ਮੁਸ਼ਕਲਾਂ ਨਾਲ ਮੇਰੀ ਲੜਾਈ ਆ। ਬਰਨਾਲੇ ਦੀ ਜਿਹੜੀ ਡਿਵੈਲਪਮੈਂਟ ਰੁਕੀ ਪਈ ਆ, ਉਹਦੇ ਨਾਲ ਮੇਰੀ ਲੜਾਈ ਆ। ਮੇਰੀ ਕਿਸੇ ਪਾਰਟੀ ਨਾਲ ਕੋਈ ਲੜਾਈ ਨਹੀਂ।
ਠੀਕ ਹੈ ਸਰ, thank you.